rapper badshah ਦੇ ਕਲੱਬ ਦੇ ਬਾਹਰ ਬਲਾਸਟ ਮਾਮਲੇ 'ਚ ਹਿਰਾਸਤ 'ਚ 2 ਨੌਜਵਾਨ, ਪੁਲਿਸ ਕਰ ਰਹੀ ਸਵਾਲ ਜਵਾਬ। ਕਲੱਬ ਦੇ ਕਰਮਚਾਰੀਆਂ ਤੋਂ ਵੀ ਕੀਤੀ ਜਾ ਰਹੀ ਪੁੱਛ ਪੜਤਾਲ। ਮੋਹਾਲੀ ਦੇ ਫੇਜ਼ 6 'ਚ ਕੰਧ ਟੱਪ ਕੇ ਕੋਠੀ ਅੰਦਰ ਵੜਿਆ ਸ਼ਖਸ, ਕਾਰ ਦਾ ਸ਼ੀਸ਼ਾ ਤੋੜ ਕੇ ਅੰਦਰ ਤੇਲ ਸੁੱਟ ਕੇ ਲਗਾਈ ਅੱਗ, ਗੱਡੀ ਦੇ ਅੰਦਰ ਦਾ ਹਿੱਸਾ ਸੜਿਆ। ਫਰੀਦਕੋਟ ਐਨਕਾਊਂਟਰ ਤੋਂ ਬਾਅਦ 2 ਮੁਲਜ਼ਮ ਕਾਬੂ, ਬਦਮਾਸ਼ਾਂ ਨੇ ਪੁਲਿਸ ਤੇ ਕੀਤੀ ਫਾਇਰਿੰਗ, ਜਵਾਬੀ ਕਾਰਵਾਈ 'ਚ ਦੋਵੇਂ ਮੁਲਜ਼ਮ ਹੋਏ ਜ਼ਖਮੀ। ਪੰਜਾਬ ਭਰ ਤਹਿਸੀਲਦਾਰਾਂ ਦੀ ਹੜਤਾਲ ਅੱਜ ਵੀ ਜਾਰੀ, ਮੋਹਾਲੀ 'ਚ ਕਰਨਗੇ ਵੱਡਾ ਪ੍ਰਦਰਸ਼ਨ। ਰਿਸ਼ਵਤ ਦੇ ਇਲਜ਼ਾਮਾਂ 'ਚ ਤਪਾ ਮੰਡੀ ਦੇ ਤਹਿਸੀਲਦਾਰ ਦੀ ਗ੍ਰਿਫਤਾਰੀ ਦਾ ਕਰ ਰਹੇ ਵਿਰੋਧ। ਖਨੌਰੀ ਬਾਰਡਰ ਤੇ ਹਰਦੋ ਝੰਡੇ ਅਤੇ ਪੁਲਿਸ ਕਸਟਡੀ 'ਚ ਡੱਲੇਵਾਲ ਦੇ ਮਰਨ ਵਰਤ ਦਾ ਅੱਜ ਚੌਥਾ ਦਿਨ। ਅੱਜ ਪੁਲਿਸ ਪ੍ਰਸ਼ਾਸਨ ਨਾਲ ਹੋਵੇਗੀ ਕਿਸਾਨ ਆਗੂਆਂ ਦੀ ਮੀਟਿੰਗ। ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੱਧੂ ਨਾਲ ਹੋਵੇਗੀ ਬੈਠਕ। ਬੇਅਦਬੀ ਕੇਸ 'ਚ ਰਾਮ ਰਹੀਮ ਖਿਲਾਫ ਸ਼ੁਰੂ ਹੋਇਆ ਟ੍ਰਾਇਲ। ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ 'ਚ ਵੀਡੀਓ ਕਾਨਫਰੰਸਿੰਗ ਜ਼ਰੀਏ ਪੇਸ਼ ਹੋਇਆ ਰਾਮ ਰਹੀਮ। 19 ਦਸੰਬਰ ਨੂੰ ਹੋਵੇਗੀ ਅਗਲੀ ਸੁਣਵਾਈ। 1984 ਦੰਗਿਆਂ ਦੇ ਮਾਮਲੇ 'ਚ ਰਾਊਜ਼ ਐਵਨਿਊ ਕੋਰਟ ਅੱਜ ਸੁਣਾ ਸਕਦੀ ਹੈ ਫੈਸਲਾ। ਸੱਜਣ ਕੁਮਾਰ ਖਿਲਾਫ ਦਰਜ ਕੇਸ 'ਚ ਹੋਵੇਗੀ ਸੁਣਵਾਈ। 8 ਨਵੰਬਰ ਨੂੰ ਅਦਾਲਤ ਨੇ ਸੁਰੱਖਿਅਤ ਰੱਖਿਆ ਸੀ ਫੈਸਲਾ। ਢੱਡਰੀਆਂ ਵਾਲੇ ਦੇ ਪਰਮੇਸ਼ਵਰ ਦਵਾਰ 'ਚ ਲੜਕੀ ਦੇ ਕਤਲ ਦੇ ਮਾਮਲੇ ਦੀ ਅੱਜ ਹਾਈ ਕੋਰਟ ਸੁਣਵਾਈ। ਲੜਕੀ ਦੇ ਪਰਿਵਾਰ ਦਾ ਇਲਜ਼ਾਮ, ਢੱਡਰੀਆਂ ਵਾਲੇ ਦੇ ਦਬਾਅ ਹੇਠ ਸਹੀ ਢੰਗ ਨਾਲ ਨਹੀਂ ਹੋ ਰਹੀ ਜਾਂਚ। ਐਨਐਚਏਆਈ ਮਾਮਲੇ ਤੇ ਅੱਜ ਹਾਈ ਕੋਰਟ 'ਚ ਹੋਵੇਗੀ ਸੁਣਵਾਈ। ਹਾਈਵੇ ਅਥਾਰਟੀ ਤੇ ਪੰਜਾਬ ਦੇ ਕਿਸਾਨਾਂ ਵਿਚਾਲੇ ਚੱਲ ਰਿਹਾ ਹੈ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਵਿਵਾਦ। ਐਨਐਚਏਆਈ ਦੇ ਪ੍ਰੋਜੈਕਟਾਂ ਨੂੰ ਜ਼ਮੀਨ ਦੇਣ 'ਚ ਦੇਰੀ ਦਾ ਹੈ ਮਾਮਲਾ। ਮਹਾਰਾਸ਼ਟਰ ਤੇ ਹਰਿਆਣਾ 'ਚ ਹਾਰ ਤੋਂ ਬਾਅਦ ਅੱਜ ਕਾਂਗਰਸ ਵਰਕਿੰਗ ਕਮੇਟੀ ਦਾ ਮੰਥਨ। ਦੁਪਹਿਰੇ 2:30 ਵਜੇ ਦਿੱਲੀ 'ਚ ਜੁਟੇਗੀ ਪਾਰਟੀ ਲੀਡਰਸ਼ਿਪ। ਈਵੀਐਮ ਖਿਲਾਫ ਵੱਡੀ ਮੁਹਿੰਮ ਸ਼ੁਰੂ ਕਰ ਸਕਦੀ ਹੈ ਕਾਂਗਰਸ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਚੰਡੀਗੜ੍ਹ ਕਲੱਬ ਬਲਾਸਟ ਮਾਮਲੇ ਦੀ। ਚੰਡੀਗੜ੍ਹ ਕਲੱਬ ਦੇ ਬਾਹਰ ਬਲਾਸਟ ਮਾਮਲੇ ਨਾਲ ਜੁੜੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। chandigarh police ਨੇ 2 ਨੌਜਵਾਨਾਂ ਨੂੰ ਹਿਰਾਸਤ 'ਚ ਇਸ ਬਾਬਤ ਲਿਆ ਹੈ। ਪੰਜਾਬ ਦੇ ਰਹਿਣ ਵਾਲੇ ਦੋਨੋਂ ਹੀ ਨੌਜਵਾਨ ਦੱਸੇ ਜਾ ਰਹੇ ਨੇ। 2 ਨੌਜਵਾਨਾਂ ਨੂੰ ਹਿਰਾਸਤ 'ਚ ਲੈ ਕੇ ਪੁੱਛ ਪੜਤਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜ਼ਾਹਰ ਜਿਹੀ ਗੱਲ ਹੈ ਕਿ ਪੁਲਿਸ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ, ਪੁੱਛ ਪੜਤਾਲ ਕਰ ਰਹੀ ਹੈ। ਪੁਲਿਸ ਵੱਖ-ਵੱਖ ਲੋਕਾਂ ਤੋਂ ਵੀ ਪੁੱਛ ਪੜਤਾਲ ਕਰ ਰਹੀ ਹੈ। ਕਲੱਬ ਦੇ ਵੀ ਕਈ ਲੋਕਾਂ ਤੋਂ ਸਵਾਲ ਜਵਾਬ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਨੇ। ਹੁਣ ਵੱਡੇ ਅਪਡੇਟ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਪੰਜਾਬ ਦੇ ਹੀ ਰਹਿਣ ਵਾਲੇ 2 ਨੌਜਵਾਨ ਨੇ ਜੋ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਨੇ। ਕਿਸ ਤਰੀਕੇ ਨਾਲ ਮੰਗਲਵਾਰ ਸਵੇਰੇ ਤੜਕੇ 3 ਵਜੇ ਇਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਜੋ ਹੈ ਮੁਲਜ਼ਮਾਂ ਦੇ ਵੱਲੋਂ ਦਿੱਤਾ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਜਾਨਣਾ ਚਾਹਾਂਗੇ ਆ ਕਿਹੜੇ 2 ਨੌਜਵਾਨ ਨੇ ਜਿਨ੍ਹਾਂ ਨੂੰ ਹਿਰਾਸਤ 'ਚ ਲਿਆ ਗਿਆ ਹੈ?
ਬਿਲਕੁਲ ਸਰਬਜੋਤ, ਪੰਜਾਬ ਦੇ ਇਹ ਦੋ ਨੌਜਵਾਨ ਜਿਨ੍ਹਾਂ ਨੂੰ ਕੱਲ ਸ਼ਾਮ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਨੂੰ ਲਗਾਤਾਰ ਕਈ ਲੀਡਸ ਮਿਲੀ ਹੈ।
ਹਾਲਾਂਕਿ ਫਿਲਹਾਲ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਨਹੀਂ ਹੋਈ ਹੈ ਔਰ ਕਈ ਕਲੱਬ ਦੇ ਜਿਹੜੇ ਸਟਾਫ ਨੇ ਉਹਨਾਂ ਨੂੰ ਵੀ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜਾ ਬਲਾਸਟ ਹੋਇਆ ਉਸ ਮਾਮਲੇ 'ਚ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਲੇਕਿਨ ਜਿਹੜੇ ਦੋ ਪੰਜਾਬ ਦੇ ਰਹਿਣ ਵਾਲੇ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਹੋ, ਇਹਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੈ, ਸਿਰਫ ਹਿਰਾਸਤ 'ਚ ਲੈ ਕੇ ਪੁੱਛਗਿੱਛ ਹੋਈ ਹੈ, ਕਿਉਂਕਿ ਪੁਲਿਸ ਨੂੰ ਕਈ ਲੀਡ ਮਿਲੀ ਸੀ, ਕਈ ਜਿਹੜਾ ਹਿਊਮਨ ਤੇ ਇੰਟੈਲੀਜੈਂਸ, ਟੈਕਨੀਕਲ ਇੰਟੈਲੀਜੈਂਸ ਦੀ ਮਦਦ ਨਾਲ ਕਈ ਪੰਜਾਬ ਦੇ ਲਿੰਕ ਮਿਲੇ। ਉਸ ਤੋਂ ਬਾਅਦ ਹਰਿਆਣਾ ਦਾ ਲਿੰਕ ਹੁਣ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਜਿਹੜੀ ਕਹਿ ਲਈਏ ਕਿ ਗੈਂਗ ਹੈ ਜਾਂ ਫਿਰ ਹੋਰ ਵੀ ਜਿਹੜੇ ਗੈਂਗ ਦੇ ਜਿਹੜੇ ਮੈਂਬਰਸ ਨੇ ਉਹਨਾਂ ਨੂੰ, ਹਾਲਾਂਕਿ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਜਿਹੜੇ ਸੋਰਸਿਸ ਦੱਸ ਰਹੇ ਕਿ ਪ੍ਰੋਡਕਸ਼ਨ ਵਾਰੰਟ ਤੇ ਲਾਕਰ ਵੀ ਜਿਹੜੇ ਲਾਰੈਂਸ ਗੈਂਗ ਦੇ ਜਾਂ ਫਿਰ ਵੱਖ-ਵੱਖ ਜਿਹੜੇ ਗੈਂਗ ਦੇ ਐਸੋਸੀਏਟ ਜੇਲ੍ਹਾਂ 'ਚ ਬੰਦ ਹੈ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾ ਕੇ ਵੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਏਗੀ। ਫਿਲਹਾਲ ਇਸ ਪੂਰੇ ਮਾਮਲੇ 'ਚ ਸਰਬਜੋਤ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਲੇਕਿਨ chandigarh police ਦੀ ਜਿਹੜੀ
ਮਨੋਜ, ਕਿਹਾ ਜਾ ਸਕਦਾ ਹੈ ਕਿ ਵੱਡੇ ਲੈਵਲ ਤੇ ਆ ਪੂਰੀ ਪਲਾਨਿੰਗ ਹੋਈ ਸੀ, ਕਿਉਂਕਿ ਜੋ ਮੁਲਜ਼ਮ ਨੇ ਕਿੱਥੇ ਫਰਾਰ ਹੋ ਗਏ, ਜ਼ਾਹਰ ਜੀ ਗੱਲ ਹੈ ਕਿ ਕੋਈ ਤੇ ਇਹਨਾਂ ਨੂੰ ਪਨਾਹ ਦੇ ਰਿਹਾ ਹੈ।
ਦੇਖੋ, ਬਿਲਕੁਲ ਬਹੁਤ ਵੱਡੀ ਪਲੈਨਿੰਗ ਹੋਈ ਹੈ ਔਰ ਸਰਬਜੋਤ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਪੂਰੀ ਰੈਕੀ ਹੋਈ ਹੈ ਔਰ ਜਿਹੜੇ ਵੀ ਹਮਲਾਵਰ ਪਹੁੰਚੇ ਸੀ ਉਹ ਸਾਰੀ ਚੀਜ਼ਾਂ ਦਾ ਰੂਟ ਜਾਣਦੇ ਸੀ। ਚੰਡੀਗੜ੍ਹ ਦਾ ਇੱਕ ਇੱਕ ਜਿਹੜਾ ਹੈਗਾ ਰੂਟ ਉਹ ਜਾਣਦੇ ਸੀ, ਉਹ ਭੇਦੀ ਸੀ। ਚੰਡੀਗੜ੍ਹ ਦੇ ਨਾਲ ਨਾਲ ਮੋਹਾਲੀ ਜ਼ਿਲ੍ਹਾ ਜਿਹੜਾ ਅਸੀਂ ਰੂਟ ਦਿਖਾਇਆ ਸੀਗਾ ਔਰ ਉਸ ਤੋਂ ਬਾਅਦ ਸਿੱਧਾ ਉਹ ਹਰਿਆਣਾ ਐਂਟਰ ਹੁੰਦੇ, ਯਾਨੀ ਕਿ ਸਾਰੀ ਚੀਜ਼ਾਂ ਦਾ ਉਹਨਾਂ ਨੂੰ ਪਤਾ ਸੀਗਾ, ਸਾਰੇ ਰੂਟਸ ਦਾ ਉਹਨਾਂ ਨੂੰ ਪਤਾ ਸੀ ਔਰ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ, ਯਾਨੀ ਕਿ ਉਹਨਾਂ ਨੂੰ ਪਤਾ ਸੀਗਾ ਕਿੱਥੇ ਕਿੱਥੇ CCTV ਹੋ ਸਕਦੇ ਹੈ, ਜੇਕਰ ਅਸੀਂ ਇੱਥੇ ਜਾਈਏ ਤਾਂ ਉੱਥੇ CCTV ਹੋ ਸਕਦਾ। ਇਸ ਕਰਕੇ ਉਹਨਾਂ ਨੇ ਬੜੇ ਵਿੱਚ ਵਿੱਚ ਦੇ ਰੂਟ ਜਿਹੜੇ ਹੈ ਉਹ ਸਿਲੈਕਟ ਕੀਤੇ ਔਰ ਉਸ ਤੋਂ ਬਾਅਦ ਬਾਈਕ ਤੇ, ਕਿਉਂਕਿ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕਿਤੇ ਉਹ ਰੁਕੇ ਨਹੀਂ, ਸਿੱਧਾ ਬਾਈਕ ਤੇ ਚੱਲਦੇ ਰਹੇ, ਚੱਲਦੇ ਰਹੇ ਔਰ ਚੰਡੀਗੜ੍ਹ ਹੁੰਦੇ ਹੋਏ, ਮੋਹਾਲੀ ਹੁੰਦੇ ਹੋਏ, ਸਿੱਧਾ ਏਅਰਪੋਰਟ ਚੌਂਕ ਹੁੰਦੇ ਹੋਏ, ਇਹ ਸਿੱਧਾ ਜਿਹੜਾ ਹੈਗਾ ਡੱਬਾ ਟੋਲ ਪਲਾਜ਼ਾ ਤੋਂ ਹੁੰਦੇ ਹਰਿਆਣਾ ਐਂਟਰ ਹੋਏ, ਜਿਹੜੀ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ।
ਜੀ
ਹਾਲਾਂਕਿ ਪੰਜਾਬ ਦੇ ਕਈ ਜਿਹੜੇ ਦੋ ਨੌਜਵਾਨ ਹਿਰਾਸਤ 'ਚ ਲਏ ਗਏ ਨੇ, ਉਹਨਾਂ ਦੀ ਪੁੱਛਗਿੱਛ ਹੋ ਰਹੀ ਹੈ, ਵੱਡੇ ਖੁਲਾਸੇ ਹੋ ਸਕਦੇ ਨੇ। ਹਾਲਾਂਕਿ ਪੁਲਿਸ ਦੇ ਸੀਨੀਅਰ ਆਫੀਸਰਸ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਕਈ ਲੀਡ ਉਹਨਾਂ ਨੂੰ ਮਿਲੀ ਹੈ, ਕਈ ਕਲੂ ਉਹਨਾਂ ਨੂੰ, ਵੱਡੇ ਕਲੂ ਜਿਹੜੇ ਉਹ ਮਿਲੇ ਆ ਔਰ ਜਲਦ ਹੀ ਜਿਹੜੇ ਹਮਲਾਵਰ ਹੈ ਉਹ ਗ੍ਰਿਫਤਾਰ ਹੋਣਗੇ।
ਜੀ ਮਨੋਜ, ਤੇ ਜਲਦ ਹੀ ਹਮਲਾਵਰ ਜੋ ਹੈ ਗ੍ਰਿਫਤਾਰ ਕਰਨ ਦਾ ਦਾਅਵਾ ਪੁਲਿਸ ਟੀਮ ਦੇ ਵੱਲੋਂ ਕੀਤਾ ਜਾ ਰਿਹਾ।
ਫਿਲਹਾਲ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ।
ਬਹੁਤ ਬਹੁਤ ਸ਼ੁਕਰੀਆ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮੋਹਾਲੀ ਦੀ। ਮੋਹਾਲੀ ਦੇ ਫੇਜ਼ 6 ਚ ਕੰਧ ਟੱਪ ਕੇ ਕੋਠੀ ਅੰਦਰ ਇੱਕ ਸ਼ਖਸ ਵੜ ਗਿਆ। ਕਾਰ ਦਾ ਸ਼ੀਸ਼ਾ ਤੋੜ ਕੇ ਅੰਦਰ ਤੇਲ ਸੁੱਟ ਕੇ ਅੱਗ ਲਗਾ ਕੇ ਆ ਸ਼ਖਸ ਫਰਾਰ ਹੋ ਗਿਆ। ਕਾਰ ਦੇ ਅੰਦਰਲਾ ਹਿੱਸਾ ਸੜ ਚੁੱਕਿਆ ਹੈ। ਅੱਗ ਲਗਾ ਕੇ ਤੁਰੰਤ ਆ ਜੋ ਮੁਲਜ਼ਮ ਸੀ ਮੌਕੇ ਤੋਂ ਫਰਾਰ ਹੋ ਗਿਆ ਤੇ ਐਕਟਿਵਾ ਤੇ ਫਰਾਰ ਹੋਇਆ ਹੈ ਮੁਲਜ਼ਮ। ਕਿਸੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ। ਸ਼ੁਰੂਆਤ 'ਚ ਪੈਟਰੋਲ ਬੰਬ ਦੀ ਗੱਲ ਆਖੀ ਜਾ ਰਹੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮ ਨੇ ਪੈਟਰੋਲ ਵਰਗੀ ਕਿਸੇ ਚੀਜ਼ ਵਾਲਾ ਪੋਲੀਥੀਨ ਗੱਡੀ ਦੇ ਅੰਦਰ ਸੁੱਟਿਆ ਅਤੇ ਅੱਗ ਲਗਾ ਦਿੱਤੀ। ਤਮਾਮ CCTV footage ਸਾਹਮਣੇ ਜਿਸ ਤਰੀਕੇ ਨਾਲ ਅੱਜ ਉਹ ਸ਼ਖਸ ਹੈ ਕੰਧ ਟੱਪ ਕੇ ਘਰ ਦੇ ਅੰਦਰ ਵੜਦਾ ਹੋਇਆ ਵਿਖਾਈ ਦੇ ਰਿਹਾ ਹੈ।
ਕਾਰ ਦਾ ਅੰਦਰਲਾ ਹਿੱਸਾ ਸੜ ਗਿਆ ਹੈ, ਕਿਉਂਕਿ ਇਸ ਦੇ ਵੱਲੋਂ ਕਾਰ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਕਾਰ ਦੇ ਅੰਦਰ ਤੇਲ ਸੁੱਟਿਆ ਗਿਆ, ਉਸ ਨੂੰ ਅੱਗ ਲਗਾ ਦਿੱਤੀ ਗਈ ਤੇ ਭੱਜਦਾ ਹੋਇਆ ਵਿਖਾਈ ਦੇ ਰਿਹਾ ਸ਼ਖਸ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਜਾਨਣਾ ਚਾਹਾਂਗੇ, ਪਤਾ ਚੱਲ ਪਾਇਆ ਹੈ ਕਿ ਇਹ ਸ਼ਖਸ ਕੌਣ ਸੀ, ਕਿ ਕਿਉਂ ਇਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਦੇਖੋ, ਬਿਲਕੁਲ ਸਰਬਜੋਤ, ਇਹ ਜਦ ਪੂਰੀ ਗੱਲ ਸਾਹਮਣੇ ਆਈ ਤਾਂ ਜਿਹੜੇ ਆਪਸ ਦੇ ਜਿਹੜੇ ਲੋਕ ਨੇ, ਰੈਜ਼ੀਡੈਂਟਸ ਨੇ, 286 ਨੰਬਰ ਕੋਠੀ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਸੁੱਟੀ ਗਈ ਸੀ ਔਰ ਗੱਡੀ ਨੂੰ ਅੱਗ ਲਾਈ, ਨੈਕਸਨ ਗੱਡੀ ਸੀ। ਔਰ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ CCTV 'ਚ ਜਿਹੜਾ ਸ਼ਖਸ ਦਿਖ ਰਿਹਾ ਐਕਟਿਵਾ ਤੇ ਆਂਦਾ ਹੈ ਔਰ ਕੰਧ ਟੱਪ ਕੇ ਅੰਦਰ ਵੜਦਾ ਹੈ। ਗੱਡੀ ਖੜੀ ਸੀ ਉਸਦੀ ਨੈਕਸਨ, ਔਰ ਗੱਡੀ ਦਾ ਸ਼ੀਸ਼ਾ ਤੋੜ ਕੇ ਕੋਈ ਕਹਿ ਸਕਦੇ ਹਾਂ ਕਿ ਕੋਈ ਪੈਟਰੋਲ ਜਾਂ ਪੈਟਰੋਲ ਦੀ ਜਿਹੜੀ ਪੋਲੀਥੀਨ ਟਾਈਪ ਅੰਦਰ ਸੁੱਟ ਕੇ ਅੱਗ ਲਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਜਦ ਹੱਲਾ ਮਚਦਾ ਹੈ ਤਾਂ ਪੈਟਰੋਲ ਬੰਬ ਦੀ ਗੱਲ ਸਾਹਮਣੇ ਆਉਂਦੀ। ਹਾਲਾਂਕਿ ਪੁਲਿਸ ਨੇ ਇਸ ਨੂੰ ਨਕਾਰਿਆ ਕਿ ਕਿਸੇ ਤਰ੍ਹਾਂ ਦਾ ਕੋਈ ਪੈਟਰੋਲ ਬੰਬ ਨਹੀਂ ਹੈ, ਇਹ ਕਲੀਅਰ ਕਰ ਦਿੱਤਾ ਗਿਆ, ਕਿਉਂਕਿ ਉੱਥੇ ਪੁਲਿਸ ਬਲ ਪਹੁੰਚੇ ਸੀ, ਸੀਨੀਅਰ ਆਫੀਸਰ ਉੱਥੇ ਪਹੁੰਚੇ ਸੀ। ਲੇਕਿਨ ਇਹਦੇ ਵਿੱਚ ਸਵਾਲ ਹਜੇ ਤੱਕ ਬਰਕਰਾਰ ਹੈ, ਕਿਉਂਕਿ ਜਿਹੜੇ ਉੱਥੇ ਦੇ ਘਰ ਦੇ ਲੋਕ ਨੇ, ਪਰਿਵਾਰਿਕ ਮੈਂਬਰ ਹੈ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਨਾ ਸਾਡੀ ਕਿਸੇ ਤਰ੍ਹਾਂ ਦੀ ਕੋਈ ਕਿਸੇ ਨਾਲ ਆਪਸੀ ਰੰਜਿਸ਼ ਹੈ, ਨਾ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੈ। ਲੇਕਿਨ ਇਹ ਕੌਣ ਸੀ, ਇਹ ਸ਼ਖਸ ਕੌਣ ਸੀ, ਇਹਨੂੰ ਇੰਨਾ ਗੁੱਸਾ ਸੀਗਾ ਕਿ ਇਹ ਕੰਧ ਟੱਪ ਕੇ ਅੰਦਰ ਘਰ ਦੇ ਖੜੀ ਗੱਡੀ ਤੇ ਸ਼ੀਸ਼ਾ ਤੋੜ ਕੇ ਇਹ ਪੈਟਰੋਲ ਦੀ ਜੇ ਕੋਈ ਚੀਜ਼ ਹੈ ਉਹ ਸੁੱਟ ਕੇ ਉੱਥੋਂ ਭੱਜ ਗਿਆ ਔਰ ਗੱਡੀ ਤੇ ਅੱਗ ਲੱਗੀ।
ਜੀ ਮਨੋਜ।
ਹਾਲਾਂਕਿ ਪਿਛਲਾ ਹਿੱਸਾ ਗੱਡੀ ਦਾ ਪੂਰਾ ਜਲ ਚੁੱਕਿਆ ਹੈ ਔਰ ਪੁਲਿਸ ਹੁਣ ਇਸ ਐਂਗਲ ਨੂੰ ਲੈ ਕੇ ਕੰਮ ਕਰ ਰਹੀ ਹੈ। ਲੇਕਿਨ ਕਿਉਂਕਿ ਦੇਖੋ, 2-3 ਦਿਨ ਪਹਿਲਾਂ ਹੀ ਜਿਹੜਾ ਚੰਡੀਗੜ੍ਹ ਦੇ ਵਿੱਚ ਬਲਾਸਟ ਹੋਇਆ, ਉਹਦੇ ਵਿੱਚ ਇੱਕ ਵਾਰੀ ਹੋਰ ਇਸ ਤਰ੍ਹਾਂ ਦੀ ਮੋਹਾਲੀ ਦੇ ਵਿੱਚ ਜਿਹੜੀ ਖਬਰ ਆਣਾ ਤਾਂ ਕਿਤੇ ਨਾ ਕਿਤੇ ਪੁਲਿਸ ਦੇ ਜਿਹੜੇ ਹੈ ਉਹ ਹੋਸ਼ ਉੜੇ। ਲੇਕਿਨ ਜਿਹੜਾ ਪੈਟਰੋਲ ਬੰਬ ਦੀ ਕੋਈ ਵੀ ਜਿਹੜੀ ਗੱਲ ਹੈ ਉਹ ਨਹੀਂ ਸਾਹਮਣੇ ਆਈ। ਸਿਰਫ ਕਿਸੇ ਕਹਿ ਸਕਦੇ ਹਾਂ ਕਿ ਪੈਟਰੋਲ ਦੀ ਕੋਈ ਪੋਲੀਥੀਨ ਲੈ ਕੇ ਜਾਂ ਗੱਡੀ ਦਾ ਸ਼ੀਸ਼ਾ ਤੋੜ ਕੇ ਅੰਦਰ ਜਿਹੜਾ ਪੈਟਰੋਲ ਸੁੱਟ ਕੇ ਉਹ ਕੀਤਾ ਗਿਆ।
ਜੀ ਮਨੋਜ।
ਹਾਲਾਂਕਿ ਹੁਣ police point to point investigation ਕਰ ਰਹੀ ਹੈ ਔਰ CCTV ਜਿਹੜੀ ਸਾਹਮਣੇ ਆਈ ਹੈ, ਜਿਹੜਾ ਐਕਟਿਵਾ ਸਵਾਰ ਆ ਰਿਹਾ ਉਹਦੇ ਬੇਸ ਤੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਫਿਲਹਾਲ ਇਹਦੇ ਵਿੱਚ ਵੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਲੇਕਿਨ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦੀ ਇਸ ਨੂੰ ਕਾਬੂ ਕਰ ਲਿਆ ਜਾਏ।
ਜੀ, ਤੇ ਇਸ ਪੂਰੇ ਮਾਮਲੇ 'ਚ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ, ਪਰ ਵੱਖ-ਵੱਖ ਐਂਗਲਸ ਤੋਂ ਜ਼ਾਹਰ ਜਿਹੀ ਗੱਲ ਹੈ ਕਿ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਮਨੋਜ, ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ CCTV ਤੁਸੀਂ ਵੇਖ ਪਾ ਰਹੇ ਹੋ ਕਿਸ ਤਰੀਕੇ ਨਾਲ ਆ ਸ਼ਖਸ ਹੈ, ਰਿਹਾਇਸ਼ੀ ਇਲਾਕਾ ਹੈ, ਭੱਜਦਾ ਹੋਇਆ ਆ ਰਿਹਾ ਹੈ, ਕੰਧ ਇਸ ਦੇ ਵੱਲੋਂ ਟੱਪੀ ਜਾਂਦੀ ਹੈ, ਸਕੂਟੀ ਤੇ ਸਵਾਰ ਹੋ ਕੇ ਆਂਦਾ ਹੈ, ਕੰਧ ਟੱਪ ਕੇ ਸ਼ੀਸ਼ਾ ਤੋੜ ਕੇ ਅੰਦਰ ਤੇਲ ਸੁੱਟ ਕੇ ਅੱਗ ਲਗਾਉਂਦਾ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਫਰੀਦਕੋਟ ਦੀ। ਫਰੀਦਕੋਟ 'ਚ ਪੁਲਿਸ ਦਾ ਬਦਮਾਸ਼ਾਂ ਦੇ ਨਾਲ ਐਨਕਾਊਂਟਰ ਹੋਇਆ। ਮੁਕਾਬਲੇ ਤੋਂ ਬਾਅਦ ਪੁਲਿਸ ਨੇ 2 ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਪੁਲਿਸ ਨੂੰ ਵੇਖ ਕੇ ਮੁਲਜ਼ਮਾਂ ਨੂੰ ਭਾਜੜਾਂ ਪੈ ਗਈਆਂ। ਮੁਲਜ਼ਮਾਂ ਨੇ ਬਾਈਕ ਆਪਣਾ ਭਜਾ ਲਿਆ। ਪੁਲਿਸ ਦੇ ਵੱਲੋਂ ਪਿੱਛਾ ਕਰਨ ਤੇ ਫਾਇਰਿੰਗ ਕੀਤੀ ਗਈ। ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋਨੇ ਮੁਲਜ਼ਮ ਜ਼ਖਮੀ ਹੋਏ ਨੇ। ਤਮਾਮ ਤਸਵੀਰਾਂ, ਦੋਹਾਂ ਹੀ ਜ਼ਖਮੀਆਂ ਨੂੰ ਪੁਲਿਸ ਨੇ ਤੁਰੰਤ ਕਾਬੂ ਕਰ ਲਿਆ। ਇੱਕ ਪਿਸਟਲ ਅਤੇ ਇੱਕ ਬਾਈਕ ਬਰਾਮਦ ਇਹਨਾਂ ਬਦਮਾਸ਼ਾਂ ਦੇ ਵੱਲੋਂ ਜੋ ਹੈ ਪੁਲਿਸ ਨੇ ਕੀਤਾ ਹੈ। ਤੇ ਪਿਸਟਲ ਤੁਸੀਂ ਵੇਖ ਪਾ ਰਹੇ ਹੋ ਉੱਪਰਲੇ ਪਾਸੇ ਤੇ ਹੇਠਲੇ ਪਾਸੇ ਆਹੀ ਉਹ ਬਾਈਕ ਸੀ ਜਿਸ ਤੇ ਆ ਬਦਮਾਸ਼ ਫਰਾਰ ਹੋ ਰਹੇ ਸੀ। ਹਾਲਾਂਕਿ ਪੁਲਿਸ ਨੇ ਇਹਨਾਂ ਨੂੰ ਸਰੈਂਡਰ ਕਰਨ ਲਈ ਕਿਹਾ, ਇਹਨਾਂ ਨੇ ਸਰੈਂਡਰ ਨਹੀਂ ਕੀਤਾ। ਪੁਲਿਸ ਪਾਰਟੀ ਤੇ ਹੀ ਫਾਇਰਿੰਗ ਇਹਨਾਂ ਦੇ ਵੱਲੋਂ ਕਰ ਦਿੱਤੀ ਗਈ।
ਡਿਫੈਂਸ 'ਚ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਇਸ ਦੇ ਵਿਚਾਲੇ ਅੱਜ ਦੋਨੋਂ ਹੀ ਮੁਲਜ਼ਮ ਨੇ, ਇਹਨਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ।
ਫਰੀਦਕੋਟ ਪੁਲਿਸ ਦੀ ਲਗਾਤਾਰ ਇੱਕ ਮੁਹਿੰਮ ਚੱਲ ਰਹੀ ਹੈ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ। ਸਾਡੇ ਡੀਜੀਪੀ ਸਰ ਗੌਰਵ ਯਾਦਵ ਸਰ ਔਰ ਸਾਡੇ DIG Faridkot range sir Ashwani Kapoor sir, ਉਹਨਾਂ ਦੇ ਸਾਨੂੰ ਇੰਸਟਰਕਸ਼ਨਸ ਹੈ ਕਿ ਕੋਈ ਵੀ ਐਸਾ ਬੰਦਾ ਜਿਹੜਾ ਮਾੜਾ ਅਨਸਰ ਹੈ, ਕ੍ਰਿਮੀਨਲ ਅਨਸਰ ਹੈ, ਉਹਦੇ ਖਿਲਾਫ ਇੱਕ ਸਖਤ ਕਾਰਵਾਈ ਪੁਲਿਸ ਦੀ ਹੋਣੀ ਚਾਹੀਦੀ ਹੈ। ਤੋ ਅੱਜ ਸ਼ਾਮੀ ਉਸੀ ਲੜੀ ਦੇ ਤਹਿਤ ਜਦੋਂ ਸਾਡੇ ਸੀਆਈਏ ਫਰੀਦਕੋਟ ਦੀ team led by CIA incharge Gurinder ਔਰ ਉਹਨਾਂ ਦੀ ਪੂਰੀ ਟੀਮ ਜਦੋਂ ਇਲਾਕੇ 'ਚ ਗਸ਼ਤ ਕਰਦੀ ਪਈ ਸੀ ਤੇ ਜਦੋਂ ਇਹ ਯੂਨੀਵਰਸਿਟੀ, ਬਾਬਾ ਫਰੀਦ ਯੂਨੀਵਰਸਿਟੀ ਦੇ ਨੇੜੇ ਸੀ, ਤਾਂ ਇਹਨਾਂ ਨੂੰ ਇੱਕ ਮੋਟਰਸਾਈਕਲ ਤੇ ਦੋ ਸ਼ੱਕੀ ਪੁਰਸ਼ ਜਿਹੜੇ ਹੈਗੇ ਉਹ ਦਿਖੇ ਔਰ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਇਹਨਾਂ ਨੇ ਇਹ ਜਹਾਜ਼ ਗਰਾਊਂਡ ਵੱਲ ਇਹਨਾਂ ਨੇ ਆਪਣੀ ਬਾਈਕ ਨੂੰ ਮੋੜ ਲਿਆ ਐਂਡ then ਦੇ ਸਟਾਰਟਡ, ਉਹ ਬਾਈਕ ਦੀ ਸਪੀਡ ਇਹਨਾਂ ਨੇ ਵਧਾ ਲਈ। ਤਾਂ ਜਦੋਂ ਇੱਥੇ ਆ ਕੇ ਇਹਨਾਂ ਨੂੰ ਚੇਜ਼ ਕੀਤਾ ਗਿਆ ਤਾਂ ਉਹਨਾਂ ਵਿੱਚੋਂ ਇੱਕ ਜਿਹੜਾ ਬੰਦਾ ਸੀ ਲਵਪ੍ਰੀਤ ਸਿੰਘ ਉਹਨੇ ਔਰ ਦੂਜਾ ਬੰਦਾ ਸੀ ਰਵਿੰਦਰ, ਇਹਨਾਂ ਵਿੱਚੋਂ ਇੱਕ ਬੰਦੇ ਨੇ ਪੁਲਿਸ ਪਾਰਟੀ ਵੱਲ ਫਾਇਰ ਕੀਤੇ। ਦੋ ਫਾਇਰ ਹੋਏ ਔਰ ਜਵਾਬੀ ਫਾਇਰ ਜਦੋਂ ਸੀਆਈਏ ਟੀਮ ਨੇ ਰਿਟਰਨ ਕੀਤਾ ਤਾਂ ਇਹਨਾਂ ਦੀ ਬਾਈਕ ਜਿਹੜੀ ਹੈਗੀ ਉਹ ਡਿੱਗ ਪਈ ਔਰ ਇੱਕ ਜਿਹੜਾ ਫਾਇਰ ਹੈ ਉਹ ਵਨ ਆਫ the accused ਉਹਦੇ ਪੈਰ ਤੇ ਲੱਗਿਆ। ਦੂਜਾ ਜਿਹੜਾ ਅਕਿਊਜ਼ਡ ਹੈ ਉਹਨੂੰ ਵੀ ਇੰਜਰੀ ਹੋਈ ਹੈ ਮੋਟਰਸਾਈਕਲ ਤੇ ਡਿੱਗਣ ਦੇ ਕਾਰਨ।
ਅੱਜ ਸਾਡੀ ਸੀਆਈਏ ਇੰਚਾਰਜ ਇੰਸਪੈਕਟਰ ਗੁਰਿੰਦਰ ਸਿੰਘ ਦੇ ਇੱਕ ਸਰਚ ਦੇ ਵਿੱਚ ਨਿਕਲੇ ਹੋਏ ਸੀ ਤੇ ਜਦੋਂ ਇਹ ਮੈਡੀਕਲ ਕਾਲਜ ਦੇ ਬਾਹਰ ਪਹੁੰਚੇ ਨੇ ਤਾਂ ਇਹਨਾਂ ਨੂੰ ਦੋ ਬਾਈਕ ਤੇ ਨੌਜਵਾਨ ਲੜਕੇ ਸੀ, ਮੁੰਨੇ ਸੀ, ਤੇ ਪੁਲਿਸ ਦੀ ਗੱਡੀ ਵੇਖ ਕੇ ਉਹਨਾਂ ਨੇ ਮੋਟਰਸਾਈਕਲ ਭਜਾ ਲਿਆ, ਜਿਨ੍ਹਾਂ ਨੇ ਇਹਨਾਂ ਨੂੰ ਪਿੱਛਾ ਕੀਤਾ ਤਾਂ ਤੇ ਇਹ ਇੱਕ ਜਹਾਜ਼ ਗਰਾਊਂਡ ਦਾ ਏਰੀਆ ਸਾਡਾ ਕਾਫੀ ਬੇਆਬਾਦ ਏਰੀਆ, ਉਧਰ ਨੂੰ ਇਹਨਾਂ ਨੇ ਮੋਟਰਸਾਈਕਲ ਭਜਾ ਲਿਆ ਤੇ ਪਿੱਛੇ ਸਾਡੀ ਸੀਆਈਏ ਟੀਮ ਵੀ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਇਹਨਾਂ ਨੇ ਅੱਗੇ ਮੋਟਰਸਾਈਕਲ ਸੁੱਟ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਉਤਰੀ ਤਾਂ ਇਹਨਾਂ ਨੇ ਉਸ ਦੇ ਦੋ ਫਾਇਰ ਕੀਤੇ ਤੇ ਜਿਸ ਵਿੱਚ ਪੁਲਿਸ ਵੱਲੋਂ ਵੀ ਜਵਾਬੀ ਫਾਇਰ ਕੀਤਾ ਗਿਆ। ਇੱਕ
ਤੇ ਦੋ ਵੱਖ-ਵੱਖ ਥਾਵਾਂ ਤੇ ਐਨਕਾਊਂਟਰ ਹੋਏ ਹੈ। ਦੂਜੇ ਪਾਸੇ ਤਰਨਤਾਰਨ ਦੇ ਪਿੰਡ ਪਰੰਗੜੀ ਨੇੜੇ ਵੀ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ। ਲੁੱਟ-ਖੋਹ ਕਰਕੇ ਦੋ ਬਦਮਾਸ਼ ਫਰਾਰ ਹੋ ਰਹੇ ਸਨ ਤੇ ਇਸ ਦੌਰਾਨ ਪੁਲਿਸ ਕਾਰਵਾਈ 'ਚ ਅੰਗਰੇਜ਼ ਸਿੰਘ ਨਾਂ ਦੇ ਬਦਮਾਸ਼ ਦੇ ਲੱਤ 'ਚ ਗੋਲੀ ਵੱਜੀ। ਬਦਮਾਸ਼ਾਂ ਦੇ ਵੱਲੋਂ ਗੋਲੀ ਚਲਾਈ ਗਈ, ਪਰ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਤੇ ਇਸ ਸਭ ਦੇ ਵਿਚਾਲੇ ਜਦੋਂ ਬਦਮਾਸ਼ ਨੇ ਗੋਲੀ ਚਲਾਈ ਤੇ ਪੁਲਿਸ ਦੀ ਪੱਗ ਨੂੰ ਛੂ ਕੇ ਆ ਗੋਲੀ ਨਿਕਲੀ। ਤੇ ਕੱਲ ਦੋ ਥਾਵਾਂ ਤੇ ਐਨਕਾਊਂਟਰ ਹੋਏ। ਪਹਿਲਾ ਤਸਵੀਰਾਂ ਫਰੀਦਕੋਟ ਦੀਆਂ, ਦੂਸਰੀਆਂ ਤਰਨਤਾਰਨ ਦੀ। ਪੰਜਾਬ ਭਰ 'ਚ ਤਹਿਸੀਲਦਾਰਾਂ ਦੀ ਹੜਤਾਲ ਅੱਜ ਵੀ ਲਗਾਤਾਰ ਜਾਰੀ ਹੈ। ਮੋਹਾਲੀ 'ਚ ਵੱਡਾ ਪ੍ਰਦਰਸ਼ਨ ਤਹਿਸੀਲਦਾਰਾਂ ਦੇ ਵੱਲੋਂ ਕੀਤਾ ਜਾ ਰਿਹਾ। ਜ਼ਿਕਰਯੋਗ ਹੈ ਕਿ ਤਪਾ ਮੰਡੀ ਦੇ ਤਹਿਸੀਲਦਾਰ ਦੀ ਗ੍ਰਿਫਤਾਰੀ ਦਾ ਵਿਰੋਧ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਰਿਸ਼ਵਤ ਦੇ ਇਲਜ਼ਾਮਾਂ 'ਚ ਤਹਿਸੀਲਦਾਰ ਦੀ ਗ੍ਰਿਫਤਾਰੀ ਹੋਈ ਸੀ। ਵਿਜੀਲੈਂਸ ਨੇ ਰੰਗੇ ਹੱਥੀਂ ਤਹਿਸੀਲਦਾਰ ਨੂੰ ਗ੍ਰਿਫਤਾਰ ਕੀਤਾ ਸੀ। ਸੁਖਚਰਨ ਸਿੰਘ ਚੰਨੀ ਰੈਵਨਿਊ ਆਫੀਸਰਸ ਨੇ ਕੱਲ੍ਹ ਵੀ ਕੰਮਕਾਜ ਠੱਪ ਰੱਖਿਆ ਸੀ, ਜਿਸ ਦੇ ਚਲਦੇ ਆਮ ਪਬਲਿਕ ਨੂੰ, ਆਮ ਲੋਕਾਂ ਨੂੰ ਜੋ ਕਿ ਤਹਿਸੀਲ ਦਫ਼ਤਰ ਉੱਤੇ ਪਹੁੰਚਦੇ ਨੇ, ਖੱਜਲ ਖੁਆਰੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀ। ਹਾਲਾਂਕਿ ਅੱਜ ਵੀ ਦੂਜੇ ਦਿਨ ਵੀ ਉਹਨਾਂ ਦਾ ਕਹਿਣਾ ਹੈ ਕਿ ਅੱਜ ਵੀ ਹੜਤਾਲ ਇਸੇ ਤਰੀਕੇ ਨਾਲ ਲਗਾਤਾਰ ਜਾਰੀ ਰਹੇਗੀ। ਹਾਲਾਂਕਿ ਜੋ ਬਰਨਾਲਾ ਤੋਂ ਗ੍ਰਿਫਤਾਰੀ ਹੋਈ ਸੀ, ਉਸ ਦਾ ਵਿਰੋਧ ਇਹਨਾਂ ਤਮਾਮ ਰੈਵਨਿਊ ਆਫੀਸਰਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਕੱਲ ਵੱਡੀ ਤਾਦਾਦ 'ਚ ਲੋਕ ਦਫ਼ਤਰ ਪਹੁੰਚੇ ਸੀ ਤਹਿਸੀਲਦਾਰਾਂ ਦੇ, ਕਿਉਂਕਿ ਕੰਮਕਾਜ ਉਹਨਾਂ ਦੇ ਹੁੰਦੇ ਨੇ ਰੂਟੀਨ ਦੇ, ਪਰ ਕਿਤੇ ਨਾ ਕਿਤੇ ਆਮ ਪਬਲਿਕ ਨੂੰ, ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਵੀ ਮੋਹਾਲੀ 'ਚ ਵੱਡਾ ਪ੍ਰਦਰਸ਼ਨ ਇਹਨਾਂ ਦੇ ਵੱਲੋਂ ਕੀਤਾ ਜਾਏਗਾ। ਮੇਰੇ ਨਾਲ ਮੇਰੇ ਸਹਿਯੋਗੀ ਆਸ਼ੀਸ਼ ਫੋਨ ਲਾਈਨ ਤੇ ਜੁੜੇ ਹੋਏ ਨੇ। ਆਸ਼ੀਸ਼, ਹੜਤਾਲ ਵਿਚਾਲੇ ਆਮ ਲੋਕਾਂ ਦੀ ਖੱਜਲ ਖੁਆਰੀ, ਕੀ ਪ੍ਰਸ਼ਾਸਨ ਨੇ ਇੰਟਰਵੀਨ ਕੀਤਾ ਹੈ ਵਿੱਚ?
ਜੀ, ਮੈਂ ਦੱਸਣਾ ਚਾਹੂੰ, ਜਿਵੇਂ ਲਗਾਤਾਰ ਜਿਵੇਂ ਕੱਲ ਦੇਖਿਆ, ਕੱਲ ਬਰਨਾਲਾ ਵਿੱਚ ਸਾਰੇ ਰੈਵਨਿਊ ਯੂਨੀਅਨ ਜਿਹੜੀ ਇਹ ਪੰਜਾਬ ਦੀ ਸਾਰੀ ਇਕੱਠੀ ਹੋ ਕੇ ਪ੍ਰੋਟੈਸਟ ਕੀਤਾ ਗਿਆ ਤਹਿਸੀਲਦਾਰ ਦੀ ਰਿਹਾਈ ਨੂੰ ਲੈ ਕੇ। ਅੱਜ ਉਹਨਾਂ ਨੇ ਐਲਾਨ ਕੀਤਾ, ਅੱਜ ਫਿਰ ਸਾਰੇ ਪੰਜਾਬ 'ਚ ਉਸੇ ਤਰ੍ਹਾਂ ਛੁੱਟੀ ਲੈ ਕੇ ਸਾਰੇ ਤਹਿਸੀਲਦਾਰ ਮੋਹਾਲੀ ਦੇ ਜਿਹੜੇ ਵਿਜੀਲੈਂਸ ਆਫਿਸ ਆ ਉੱਥੇ ਇਕੱਠੇ ਹੋਣਗੇ 11 ਵਜੇ, ਤੇ ਉਹਨਾਂ ਨੇ ਇਹੀ ਐਲਾਨ ਕੀਤਾ ਕਿ ਸਾਰੇ ਦਫ਼ਤਰਾਂ ਦੇ ਕੰਮਕਾਰ ਅੱਜ ਫਿਰ ਬੰਦ ਰਹਿਣਗੇ। ਹਾਲਾਂਕਿ ਜਿਹੜੇ ਯੂਨੀਅਨ ਦੇ ਸੂਬੇ ਦੇ ਮੀਤ ਪ੍ਰਧਾਨ ਨੇ ਲਕਸ਼ਮਣ ਜੀ, ਉਹਨਾਂ ਨੇ ਜ਼ਰੂਰ ਦੱਸੀ ਗੱਲ ਕਿ ਉਹਨਾਂ ਨਾਲ ਸਰਕਾਰ ਵੱਲੋਂ ਰਾਬਤਾ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ ਹੈ, ਪਰ ਹਜੇ ਉਹਨਾਂ ਨੂੰ ਕੋਈ ਹੱਲ ਨਹੀਂ ਕੀਤਾ ਗਿਆ ਤੇ ਉਸ ਨੂੰ ਲੈ ਕੇ ਉਹਨਾਂ ਨੇ ਅੱਜ ਫਿਰ ਐਲਾਨ ਕੀਤਾ। ਹਾਲਾਂਕਿ ਕੱਲ ਵੀ ਦਿੱਕਤ, ਬਹੁਤ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਪੂਰੇ ਪੰਜਾਬ ਭਰ 'ਚ। ਜਿਹੜੇ ਲੋਕ ਰਜਿਸਟਰੀਆਂ ਦੇ ਡੇਟ ਦਿੱਤੀ ਹੋਈ ਸੀ, ਕੋਈ NRI ਬਾਹਰੋਂ ਆਏ ਹੋਏ ਸੀ ਜਾਂ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ। ਪਰ ਅੱਜ ਫਿਰ ਦੂਸਰਾ ਦਿਨ ਬੰਦ ਹੈ, ਕਿਉਂਕਿ ਕੱਲ ਸ਼ਨੀਵਾਰ ਦੀ ਛੁੱਟੀ ਹੁੰਦੀ ਹੈ, ਐਤਵਾਰ ਦੀ ਛੁੱਟੀ ਹੁੰਦੀ ਹੈ, ਇਸ ਨਾਲ ਲੋਕਾਂ ਦਾ ਬਹੁਤ ਨੁਕਸਾਨ ਦੇਖਣ ਨੂੰ ਮਿਲ ਰਿਹਾ ਹੈ। ਪਰ ਅੱਜ ਫਿਰ ਤਹਿਸੀਲਦਾਰ ਜਿੰਨੇ ਸਾਰੇ ਪੰਜਾਬ ਦੇ ਨੇ, ਸਾਰੇ ਇਕੱਠੇ ਹੋ ਕੇ ਮੋਹਾਲੀ ਦੇ ਵਿਜੀਲੈਂਸ ਦਫ਼ਤਰ ਵਿੱਚ ਇਕੱਠੇ ਹੋ ਕੇ ਫਿਰ ਰੋਸ ਪ੍ਰਦਰਸ਼ਨ ਕਰਨਗੇ। ਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਆਸ਼ੀਸ਼ ਸਾਨੂੰ ਤਮਾਮ ਜਾਣਕਾਰੀ ਦੇਣ ਤੇ। ਪੰਜਾਬ ਦੇ ਲੋਕਾਂ ਲਈ ਵੱਡੀ ਖਬਰ ਹੈ, ਕਿਉਂਕਿ ਅੱਜ ਵੀ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੋ ਲੋਕ ਸੋਚ ਰਹੇ ਨੇ ਕਿ ਅੱਜ ਅਸੀਂ ਤਹਿਸੀਲ ਦਫ਼ਤਰ ਜਾਵਾਂਗੇ, ਆਪਣੇ ਕੰਮਕਾਜ ਰੁਕੇ ਹੋਏ ਪੈਂਡਿੰਗ ਕਰਵਾਵਾਂਗੇ, ਉਹ ਅੱਜ ਤਹਿਸੀਲ ਦਫ਼ਤਰਾਂ 'ਚ ਨਾ ਜਾਣ, ਕਿਉਂਕਿ ਅੱਜ ਵੀ ਹੜਤਾਲ ਦਾ ਐਲਾਨ, ਦੂਜੇ ਦਿਨ ਵੀ ਹੜਤਾਲ ਦਾ ਐਲਾਨ ਜੋ ਹੈ ਰੈਵਨਿਊ ਆਫੀਸਰਸ ਦੇ ਵੱਲੋਂ ਕੀਤਾ ਗਿਆ ਹੈ। ਕੰਮਕਾਜ ਦਫ਼ਤਰਾਂ 'ਚ, ਤਹਿਸੀਲਦਾਰਾਂ 'ਚ ਉਹ ਠੱਪ ਰਹੇਗਾ। ਅੱਗੇ ਵਧਾਂਗੇ, ਰੁਖ ਕਰਾਂਗੇ ਅਗਲੀ ਖਬਰ ਦਾ। 1984 ਦੰਗਿਆਂ ਦੇ ਮਾਮਲੇ 'ਚ ਕੋਰਟ 'ਚ ਅੱਜ ਸੁਣਾ ਸਕਦੀ ਹੈ ਫੈਸਲਾ। ਦੱਸ ਕਿ ਦਿੱਲੀ ਰਾਊਜ਼ ਐਵਨਿਊ ਕੋਰਟ 'ਚ ਅੰਤਿਮ ਸੁਣਵਾਈ ਹੋਏਗੀ, ਲਾਸਟ ਹੀਅਰਿੰਗ ਹੋਏਗੀ। ਸੱਜਣ ਕੁਮਾਰ ਦੇ ਖਿਲਾਫ ਮਾਮਲੇ 'ਚ ਅੱਜ ਫੈਸਲਾ ਆ ਸਕਦਾ ਹੈ। 8 ਨਵੰਬਰ ਨੂੰ ਅਦਾਲਤ ਨੇ ਆਪਣਾ ਫੈਸਲਾ ਸੁਰੱਖਿਅਤ ਰੱਖਿਆ ਸੀ। ਇਸ ਕੇਸ ਵਿੱਚ ਸਿੱਖ ਵਿਰੋਧੀ ਦੰਗਿਆਂ ਦੇ ਦੌਰਾਨ ਸਰਸਵਤੀ ਵਿਹਾਰ ਇਲਾਕੇ 'ਚ ਦੋ ਲੋਕਾਂ ਦੇ ਕਥਿਤ ਕਤਲ ਦੇ ਨਾਲ ਸੰਬੰਧਿਤ ਹੈ ਤੇ ਕੋਰਟ ਨੇ ਜਸਵੰਤ ਸਿੰਘ ਅਤੇ ਉਹਨਾਂ ਦੇ ਪੁੱਤਰ ਤਰੁਣਦੀਪ ਸਿੰਘ ਦੀ ਕਤਲ ਮਾਮਲੇ 'ਚ ਫੈਸਲਾ ਸੁਰੱਖਿਅਤ ਰੱਖਿਆ ਸੀ। ਹਾਲਾਂਕਿ ਅੱਜ ਪੂਰੇ ਮਾਮਲੇ ਦੀ ਸੁਣਵਾਈ 8 ਨਵੰਬਰ ਨੂੰ ਹੋਈ ਸੀ, ਪਰ ਉਸ ਟਾਈਮ ਜੋ ਕੋਰਟ ਦੇ ਵੱਲੋਂ ਫੈਸਲਾ ਸੀ ਉਹ ਰਿਜ਼ਰਵ ਰੱਖ ਲਿਆ ਗਿਆ ਸੀ ਤੇ ਅੱਜ ਉਮੀਦ ਜਤਾਈ ਜਾ ਰਹੀ ਹੈ ਕਿ ਅੱਜ ਕੋਰਟ 'ਚ ਅੰਤਿਮ ਸੁਣਵਾਈ ਹੋਏਗੀ, ਲਾਸਟ ਹੀਅਰਿੰਗ ਹੋਏਗੀ ਤੇ ਸੱਜਣ ਕੁਮਾਰ ਦੇ ਖਿਲਾਫ ਮਾਮਲੇ 'ਚ ਅੱਜ ਵੱਡਾ ਫੈਸਲਾ ਆ ਸਕਦਾ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਡੇਰਾ ਮੁਖੀ ਰਾਮ ਰਹੀਮ ਦੀ ਬੇਅਦਬੀ ਕੇਸ। ਰਾਮ ਰਹੀਮ ਦੇ ਖਿਲਾਫ ਟ੍ਰਾਇਲ ਸ਼ੁਰੂ ਹੋ ਚੁੱਕਿਆ ਹੈ। 6 ਮਹੀਨੇ ਬਾਅਦ ਆ ਟ੍ਰਾਇਲ ਮੁੜ ਤੋਂ ਸ਼ੁਰੂ ਹੋਇਆ ਹੈ। ਚੰਡੀਗੜ੍ਹ ਜ਼ਿਲ੍ਹਾ ਅਦਾਲਤ 'ਚ ਪੇਸ਼ ਹੋਇਆ ਹੈ ਰਾਮ ਰਹੀਮ। ਵੀਡੀਓ ਕਾਨਫਰੰਸਿੰਗ ਜ਼ਰੀਏ ਉਸ ਦੀ ਪੇਸ਼ੀ ਹੋਈ ਹੈ। 19 ਦਸੰਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। ਰਾਮ ਰਹੀਮ ਦੇ ਵਕੀਲ ਦਾ ਬਿਆਨ ਹੈ, ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਬੇਅਦਬੀ ਮਾਮਲੇ 'ਚ ਪੇਸ਼ ਚਲਾਨ ਦੇ ਡਾਕੂਮੈਂਟਸ ਪੇਪਰ ਸਾਨੂੰ ਨਹੀਂ ਮਿਲੇ ਤੇ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਜੋ ਕਾਗਜ਼ ਨੇ, ਡਾਕੂਮੈਂਟਸ ਨੇ, ਉਹ ਤੁਰੰਤ ਮੁਹੱਈਆ ਕਰਵਾਉਣ ਦੇ ਹੁਕਮ ਜੋ ਨੇ ਉਹ ਦਿੱਤੇ ਗਏ ਨੇ। ਤੇ 1 ਜੂਨ 2015 ਨੂੰ ਪਾਵਨ ਸਰੂਪਾਂ ਦੀ ਚੋਰੀ ਹੋਈ ਸੀ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ। ਉਸ ਤੋਂ ਬਾਅਦ ਬੇਅਦਬੀ ਦੀ ਘਟਨਾਵਾਂ ਨੂੰ ਅੰਜਾਮ ਜੋ ਹੈ ਅਕਤੂਬਰ ਮਹੀਨੇ 'ਚ ਦਿੱਤਾ ਗਿਆ ਸੀ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ, ਸੁਣਵਾਈ ਨੂੰ ਲੈ ਕੇ ਰਾਮ ਰਹੀਮ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ, ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ, ਪਰ ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਵੀ ਪਹੁੰਚੀ ਸੀ ਤੇ 6 ਮਹੀਨੇ ਦੇ ਅੰਤਰਾਲ ਤੋਂ ਬਾਅਦ ਮੁੜ ਤੋਂ ਇਸ ਤਮਾਮ ਮੁੱਦੇ ਤੇ, ਮਸਲੇ ਤੇ ਸੁਣਵਾਈ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਕਿਸਾਨਾਂ ਦੀ। ਖਨੌਰੀ ਬਾਰਡਰ ਤੇ ਕਿਸਾਨ ਲੀਡਰਾਂ ਦੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ। ਪੁਲਿਸ ਕਸਟਡੀ 'ਚ ਜਗਜੀਤ ਸਿੰਘ ਡੱਲੇਵਾਲ ਦਾ ਵੀ ਮਰਨ ਵਰਤ ਜਾਰੀ ਹੈ। ਭੁੱਖ ਹੜਤਾਲ ਦਾ ਅੱਜ ਚੌਥਾ ਦਿਨ ਹੈ। ਅੱਜ ਕਿਸਾਨ ਲੀਡਰ ਅਤੇ ਪੁਲਿਸ ਪ੍ਰਸ਼ਾਸਨ ਦੀ ਮੀਟਿੰਗ ਹੋਏਗੀ। ਦੁਪਹਿਰੇ 12 ਵਜੇ ਆ ਮੀਟਿੰਗ ਸੱਦੀ ਗਈ ਹੈ। ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਆ ਮੀਟਿੰਗ ਕਰਨਗੇ ਪ੍ਰਸ਼ਾਸਨ ਦੇ ਵੱਲੋਂ ਤੇ ਦੂਸਰੇ ਪਾਸੇ ਕਿਸਾਨ ਆਗੂ ਵੀ ਸ਼ਾਮਲ ਹੋਣਗੇ। ਕੱਲ ਕਿਸਾਨਾਂ ਨੇ ਮੀਟਿੰਗ ਕਰਕੇ 1 ਦਸੰਬਰ ਨੂੰ ਸੰਗਰੂਰ ਸੀਐਮ ਰਿਹਾਇਸ਼ ਦਾ ਘਿਰਾਅ ਕਰਨ ਦਾ ਐਲਾਨ ਜੋ ਹੈ ਉਹ ਕੀਤਾ ਸੀ ਤੇ 26 ਨਵੰਬਰ ਤੋਂ ਹੀ ਜੋ ਕਿਸਾਨ ਆਗੂ ਨੇ ਉਹ ਮਰਨ ਵਰਤ ਤੇ ਬੈਠੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਪੁਲਿਸ ਹਿਰਾਸਤ 'ਚ ਹੀ ਮਰਨ ਵਰਤ ਤੇ ਬੈਠੇ ਹੋਏ ਨੇ। ਦੂਸਰੇ ਪਾਸੇ ਖਨੌਰੀ ਬਾਰਡਰ ਤੇ ਸੁਖਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਤੇ ਬੈਠੇ ਹੋਏ ਨੇ। ਮੀਟਿੰਗ ਕੀਤੀ ਗਈ, ਕੱਲ ਵੀ ਸਟ੍ਰੈਟਜੀ ਉਲੀਕੀ ਗਈ। ਹਾਲਾਂਕਿ ਇਸ ਗੱਲ ਦਾ ਐਲਾਨ ਕੀਤਾ ਗਿਆ ਕਿ 1 ਦਸੰਬਰ ਨੂੰ, ਆਉਂਦੀ 1 ਦਸੰਬਰ ਨੂੰ, ਯਾਨੀ ਕਿ ਆਉਂਦੇ ਐਤਵਾਰ ਨੂੰ ਸੀਐਮ ਰਿਹਾਇਸ਼ ਦਾ ਘਿਰਾਅ ਸੰਗਰੂਰ 'ਚ ਕੀਤਾ ਜਾਏਗਾ ਤੇ ਅੱਜ 12 ਵਜੇ ਡੀਆਈਜੀ ਪਟਿਆਲਾ ਰੇਂਜ ਦੇ ਨਾਲ ਕਿਸਾਨਾਂ ਦੀ ਮੀਟਿੰਗ ਵੀ ਹੋਈ।
ਵਿੱਚ ਆ ਪਰਮਾਤਮਾ ਦਾ ਆਸ਼ੀਰਵਾਦ ਆ, ਮੇਰੇ ਲੋਕਾਂ ਦੀਆਂ ਦੁਆਵਾਂ ਨੇ ਮੇਰੇ ਨਾਲ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰਾਂ ਦੀਆਂ। ਬਿਲਕੁਲ ਚੜ੍ਹਦੀ ਕਲਾ ਵਿੱਚ ਆ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੂੰਗਾ।
ਪਰਿਵਾਰ ਦੇ ਨਾਲ ਗੱਲਬਾਤ ਹੋਈ, ਘਰਦਿਆਂ ਦੇ ਨਾਲ ਗੱਲਬਾਤ ਹੋਈ?
ਜੀ, ਹੋ ਰਹੀ ਆ। ਮੇਰਾ ਬੇਟਾ, ਮੇਰੇ ਬੇਟੇ ਨਾਲ, ਮੇਰੇ ਬ੍ਰਦਰ ਨਾਲ ਮੇਰੀ ਗੱਲਬਾਤ ਦੋ ਤਿੰਨ ਵਾਰੀ ਹੋ ਗਈ ਆ। ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਹਾਂ।
ਸਿਹਤ ਕਿਵੇਂ ਤੁਹਾਡੀ? ਕਿਉਂਕਿ ਲਗਾਤਾਰ 3 ਦਿਨ, ਤੀਸਰੇ ਦਿਨ ਚ ਤੁਹਾਡਾ ਜਿਹੜਾ ਹੈਗਾ ਮਰਨ ਵਰਤ ਪਹੁੰਚ ਚੁੱਕਿਆ ਜੀ।
ਨਹੀਂ, ਸਿਹਤ ਚੜ੍ਹਦੀ ਕਲਾ ਹੀ, ਤੁਹਾਨੂੰ ਦੱਸਿਆ ਪਹਿਲਾਂ। ਹਾਂ, ਕੋਈ ਇਹੋ ਜਿਹੀ ਪ੍ਰੋਬਲਮ ਮੇਰੀ ਸਿਹਤ ਦੇ ਹੌਲੀ ਹੌਲੀ ਹੋ ਸਕਦਾ 10 ਦਿਨ ਮੇਰੀ ਸਿਹਤ ਡਾਊਨ ਹੋ ਜਾਏ, ਲੇਕਿਨ ਮੇਰੇ ਹੌਸਲੇ 'ਚ ਕੋਈ ਕਮੀ ਨਹੀਂ ਆ।
ਪੁਲਿਸ ਦੇ ਸਖਤ ਪਹਿਰੇ 'ਚ ਡੱਲੇਵਾਲ ਨੇ। ਡੀਐਮਸੀ ਹਸਪੀਟਲ ਦੇ ਬਾਹਰ 3 ਲੇਅਰ ਦੀ ਸੁਰੱਖਿਆ ਸਿਕਿਉਰਿਟੀ ਕੀਤੀ ਗਈ ਹੈ, ਲਗਾਈ ਗਈ ਹੈ। ਕਿਸਾਨਾਂ ਦੇ ਹੰਗਾਮੇ ਤੋਂ ਬਾਅਦ ਪੁਲਿਸ ਨੇ ਜੋ ਸੁਰੱਖਿਆ ਹੈ, ਸਿਕਿਉਰਿਟੀ ਹੈ, ਡੀਐਮਸੀ ਹਸਪੀਟਲ ਦੇ ਬਾਹਰ ਵਧਾ ਦਿੱਤੀ ਹੈ ਤੇ ਡੀਐਮਸੀ ਹਸਪੀਟਲ ਦੇ ਬਾਹਰ ਵੱਡੀ ਗਿਣਤੀ 'ਚ ਪੁਲਿਸ ਬਲ ਤਾਇਨਾਤ ਕੀਤਾ ਗਿਆ। ਕਿਸਾਨ ਆਗੂ ਡੱਲੇਵਾਲ ਦੇ ਸਮਰਥਕ ਵੀ ਹਸਪਤਾਲ ਦੇ ਬਾਹਰ ਹੀ ਮੌਜੂਦ ਨੇ। 4 ਦਿਨ ਤੋਂ ਲੁਧਿਆਣਾ ਦੇ ਡੀਐਮਸੀ ਹਸਪਤਾਲ 'ਚ ਨੇ ਡੱਲੇਵਾਲ। ਹਾਲਾਂਕਿ ਕੱਲ੍ਹ ਵੀ ਮੰਗ ਕੀਤੀ ਜਾ ਰਹੀ ਸੀ, ਵੱਡਾ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ, ਪੁਲਿਸ ਨਾਲ ਬਹਿਸਬਾਜ਼ੀ ਹੋਈ ਤੇ ਬਾਅਦ 'ਚ ਜੋ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਹਸਪੀਟਲ ਦੇ ਬਾਹਰ ਹੀ ਜੋ ਸਿਕਿਉਰਿਟੀ ਹੈ ਉਸ ਨੂੰ ਟਾਈਟਨ ਅਪ ਕਰ ਦਿੱਤਾ ਗਿਆ।
ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੀ ਹਸਪਤਾਲ ਦੇ ਅੰਦਰ ਦੀ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਤੇ ਉਸ ਤੋਂ ਬਾਅਦ ਕਿਸਾਨ ਆਗੂਆਂ ਵੱਲੋਂ ਐਮਰਜੈਂਸੀ ਦੇ ਬਾਹਰ ਕੀਤੇ ਹੰਗਾਮੇ ਤੋਂ ਬਾਅਦ ਪੁਲਿਸ ਨੇ ਸੁਰੱਖਿਆ ਵਿਵਸਥਾ ਦੇ ਵਿੱਚ ਵਾਧਾ ਕਰ ਦਿੱਤਾ ਹੈ। ਦੱਸ ਦਈਏ ਕਿ 3 ਲੇਅਰ ਦੀ ਸੁਰੱਖਿਆ ਵਿਵਸਥਾ ਜਿਹੜੀ ਆ ਪੁਲਿਸ ਨੇ ਇੱਥੇ ਤੈਨਾਤ ਕੀਤੀ ਹੈ। ਹਾਲਾਂਕਿ ਗੇਟ ਤੋਂ ਲੈ ਕੇ, ਐਂਟਰੈਂਸ ਤੋਂ ਲੈ ਕੇ ਅਗਰ ਗੱਲ ਕਰੀਏ ਐਮਰਜੈਂਸੀ ਦੇ ਬਾਹਰ ਤੱਕ ਦੀ, ਤਾਂ ਉੱਥੇ ਪੁਲਿਸ ਦਾ ਸਖਤ ਪਹਿਰਾ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਬੇਸ਼ੱਕ ਅੱਜ ਤੀਸਰਾ ਦਿਨ ਹੈ, ਹਾਲਾਂਕਿ ਤੀਸਰੇ ਦਿਨ ਤੋਂ ਬਾਅਦ ਵੀ ਉਹਨਾਂ ਦੀ ਜਿਹੜਾ ਡੀਐਮਸੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ ਔਰ ਪੁਲਿਸ ਦੀਆਂ ਵੱਖ-ਵੱਖ ਜਿਹੜੀਆਂ ਟੁਕੜੀਆਂ ਉਹ ਤੈਨਾਤ ਕੀਤੀਆਂ ਗਈਆਂ ਨੇ। ਹਾਲਾਂਕਿ ਦੇਖ ਸਕਦੇ ਹੋ ਕਿ 3 ਲੇਅਰ ਦੀ ਸੁਰੱਖਿਆ ਵਿਵਸਥਾ ਹੈ। ਪੁਲਿਸ ਦੇ ਮੁਲਾਜ਼ਮ ਜਿਹੜੇ ਆ ਏਸੀਪੀ ਰੈਂਕ ਤੱਕ ਦੇ ਅਧਿਕਾਰੀ ਜਿਹੜੇ ਨੇ ਇੱਥੇ ਮੌਜੂਦ ਹੈਗੇ ਨੇ। ਬੇਸ਼ੱਕ ਰਾਤ ਦਾ ਸਮਾਂ ਹੈ, ਪਰ ਰਾਤ ਦੇ ਸਮੇਂ ਦੇ ਦੌਰਾਨ ਵੀ ਪੁਲਿਸ ਦਾ ਜਿਹੜਾ ਸਖਤ ਪਹਿਰਾ ਉਹ ਨਜ਼ਰ ਆ ਰਿਹਾ ਐਮਰਜੈਂਸੀ ਦੇ ਬਾਹਰ। ਇਸ ਤੋਂ ਇਲਾਵਾ ਗੱਲ ਕਰੀਏ ਗੇਟ ਦੀ, ਜਿੱਥੋਂ ਐਂਟਰੀ ਹੁੰਦੀ ਆ, ਤਾਂ ਉੱਥੇ ਵੀ ਤਕਰੀਬਨ 10 ਤੋਂ 12 ਪੁਲਿਸ ਮੁਲਾਜ਼ਮ ਜਿਹੜੇ ਆ ਤੈਨਾਤ ਕੀਤੇ ਗਏ ਨੇ। ਅਗਰ ਗੱਲ ਮੇਨ ਰੋਡ ਦੀ ਗੱਲ ਕਰੀਏ, ਕਿਉਂਕਿ ਸਭ ਤੋਂ ਪਹਿਲਾਂ ਜਿੱਥੋਂ ਐਂਟਰੀ ਹੁੰਦੀ ਹੈ, ਤਾਂ ਉੱਥੇ ਵੀ ਜਿਹੜਾ ਪੁਲਿਸ ਦਾ ਸਖਤ ਪਹਿਰਾ। ਹਾਲਾਂਕਿ ਕਿਸੇ ਵੀ ਕਿਸਾਨ ਆਗੂ ਨੂੰ, ਕਿਸਾਨ ਲੀਡਰ ਨੂੰ ਜਿਹੜਾ ਮਿਲਣ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਪਹਿਲਾਂ ਵੀ ਜਿਹੜੇ ਐਮਪੀ ਸਰਬਜੀਤ ਸਿੰਘ ਖਾਲਸਾ ਜਿਹੜਾ ਮੁਲਾਕਾਤ ਕਰਨ ਦੇ ਲਈ ਆਏ ਸੀ ਜਿਹੜਾ ਜਗਜੀਤ ਸਿੰਘ ਡੱਲੇਵਾਲ ਦੇ ਨਾਲ, ਤਾਂ ਉਹਨਾਂ ਨੂੰ ਵੀ ਜਿਹੜਾ ਮਿਲਣ ਨਹੀਂ ਦਿੱਤਾ ਗਿਆ ਸੀ ਔਰ ਕਿਸੇ ਨੂੰ ਵੀ ਵਿਸ਼ੇਸ਼ ਵਿਅਕਤੀ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਵੀਡੀਓ ਵਾਇਰਲ ਅਤੇ ਅੱਜ ਹੋਏ ਰੋਸ ਪ੍ਰਦਰਸ਼ਨ ਤੋਂ ਬਾਅਦ ਜਿਹੜਾ ਪੁਲਿਸ ਨੇ ਸਖਤੀ ਕੀਤੀ ਹੈ, 3 ਲੇਅਰ ਦੇ ਵਿੱਚ ਜਿਹੜੀ ਹੈ ਸੁਰੱਖਿਆ ਵਿਵਸਥਾ ਜਿਹੜੀ ਆ ਉਹ ਤੈਨਾਤ ਕੀਤੀ ਗਈ ਹੈ। ਔਰ ਕਿਤੇ ਨਾ ਕਿਤੇ ਵੀ ਕਿਹਾ ਜਾ ਸਕਦਾ ਹੈ ਕਿ ਹਾਲੇ ਇਸ ਮਾਮਲੇ ਦੇ ਵਿੱਚ ਅੱਗੇ ਕਿਸ ਤਰੀਕੇ ਦੇ ਨਾਲ ਫੈਸਲਾ ਆਉਂਦਾ, ਕਿਉਂਕਿ ਕਿਸਾਨ ਆਪਣੀਆਂ ਜਿਹੜੀਆਂ ਮੰਗਾਂ ਤੇ ਡਟੇ ਨੇ ਔਰ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੂੰ ਮੋਰਚੇ ਵਿੱਚ ਨਹੀਂ ਲਿਆਂਦਾ ਜਾਵੇਗਾ, ਉਦੋਂ ਤੱਕ ਉਹਨਾਂ ਦਾ ਐਜੀਟੇਸ਼ਨ ਜਾਰੀ ਰਹੇਗਾ, ਭੁੱਖ ਹੜਤਾਲ ਜਾਰੀ ਰਹੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਆਖਿਰ ਸਰਕਾਰ ਦੇ ਨਾਲ ਜਾਂ ਕਿਸਾਨਾਂ ਦਾ ਪ੍ਰਸ਼ਾਸਨ ਦੇ ਨਾਲ ਕਿਸ ਤਰੀਕੇ ਦਾ ਤਾਲਮੇਲ ਬਣ ਪਾਉਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਰਜਿੰਦਰ ਅਰੋੜਾ, news18।